ਇਹ ਕੌਂਕੇ ਸਾਹਿਬ ਵਾਲਾ ਮੁੱਦਾ ਜਿਹੜਾ, ਇਹਨੂੰ ਖਤਮ ਕਰਨ ਵਾਸਤੇ ਇਹ ਸਾਰਾ ਡਰਾਮਾ ਚੱਲ ਰਿਹਾ ਹੈ। ਪਿਛਲੇ ਪੰਜ ਸੱਤ ਦਿਨਾਂ ਤੋਂ ਇੱਕ ਬੰਦੇ ਪਿੱਛੇ ਜਿਹੜੀ ਕਹਾਣੀ ਚੱਲ ਰਹੀ ਹੈ, ਦੱਸਣ ਦੀ ਲੋੜ ਨਹੀਂ। ਉਹ ਪੰਜ ਤਰੀਕ ਨੂੰ ਅੱਜ ਤਿੰਨ ਕੀਤਾ ਗਿਆ, ਕਿਉਂਕਿ ਇਸ ਦਿਨ ਦੇ ਪ੍ਰਭੂ ਨੂੰ ਇਸ ਪ੍ਰੋਗਰਾਮ ਨੂੰ ਟਾਰਪੀਡੋ ਕੀਤਾ ਜਾਵੇ। ਇਹ ਬਿਲਕੁਲ ਸਹੀ ਜਾਣਕਾਰੀ ਮੈਂ ਤੁਹਾਨੂੰ ਸਾਂਝੀ ਕਰਨੀ ਚਾਹਾਂਗਾ। ਮੈਂ ਯਾਦ ਕਰਾਉਣਾ ਚਾਹੁੰਦਾ ਕਿ ਅਕਾਲੀ ਦਲ ਨੇ ਇੱਕ ਮਾਰਚ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਹੈ, ਜਿਵੇਂ ਕਿ ਪੰਜਾਬ ਅਸੀਂ ਲੁੱਟਿਆ ਤੇ ਉਹ ਬਚਾਉਣ ਤੁਰੇ ਹੋਏ। ਉਸ ਨੂੰ ਕਿਉਂ ਨਾ ਅਸੀਂ ਬਿਲਕੁਲ ਟਾਰਗੇਟ ਕੀਤਾ ਜਾਵੇ। ਅਜੇ ਉਹਨਾਂ ਨੇ ਅਠਾਈ ਤਰੀਕ ਤੱਕ ਦਾ ਪ੍ਰੋਗਰਾਮ ਦਿੱਤਾ ਹੈ। ਅਸੀਂ ਸੋਚਿਆ ਸੀ ਆਪਣੇ ਮੁਤਾਬਕ, ਅੱਜ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਜਿਹੜਾ ਇਹਨਾਂ ਦਾ ਪ੍ਰੋਗਰਾਮ ਹੈ, ਅਸੀਂ ਸੋਚਿਆ ਸੀ ਪੰਫਲੇਟ ਛਪਵਾ ਕੇ ਆਹ ਹੀ ਸਾਰੀਆਂ ਗੱਲਾਂ, ਸਭ ਤੋਂ ਪਹਿਲਾਂ ਕੌਂਕੇ ਸਾਹਿਬ ਵਾਲਾ ਪ੍ਰੋਗਰਾਮ, ਜਿਹੜੀ ਗੱਲ ਅੱਗੇ ਇੱਕ ਨੰਬਰ ਤੇ ਰੱਖ ਕੇ ਤੇ ਬਾਕੀ ਸਵਾਲ ਪੈਦਾ ਕਰਕੇ ਪੰਫਲੇਟ ਛਪਾਈਏ। ਇਹਨਾਂ ਦੇ ਪ੍ਰੋਗਰਾਮ ਦੇ ਅੱਗੇ ਇੱਕ ਦਿਨ ਉਹ ਜਿਹੜਾ ਹੈਗਾ ਉਹਨੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨੇ ਜਾਣਾ, ਉੱਥੇ ਜਾ ਕੇ ਲੋਕਾਂ ਦੇ ਵਿੱਚ ਦੱਸਿਆ ਜਾਵੇ ਵੀ ਇਹਨਾਂ ਤੋਂ ਸਵਾਲ ਕਰੋ, ਇਹ ਪਿੱਛੇ ਆ ਰਹੇ, ਪੁੱਛੋ ਇਹਨਾਂ ਤੋਂ ਪੰਜਾਬ ਕਿਹਨੇ ਲੁੱਟਿਆ। ਇਹ ਮੈਂ ਸਲਾਹ ਦੇਣੀ ਚਾਹੁੰਦਾ, ਅੱਜ ਪੰਜ ਪਿਆਰੇ ਇੱਥੇ ਬੈਠੇ, ਇਸ ਤੋਂ ਵੱਡੀ ਕੋਈ ਪਾਵਰ ਨਹੀਂ ਹੁੰਦੀ ਮੇਰੀ ਬੁੱਧੀ ਦੇ ਮੁਤਾਬਕ, ਜਿੰਨੀ ਕਿ ਮੈਂ ਜਾਣਕਾਰੀ ਰੱਖਦਾ। ਇੱਥੋਂ ਹੀ ਕੋਈ ਹੁਕਮਨਾਮਾ ਜਾਰੀ ਹੋਊਗਾ। ਉਹ ਅਕਾਲ ਤਖਤ ਜਿਹੜਾ ਉਹਨਾਂ ਦੇ ਕਬਜ਼ੇ 'ਚ ਹੈ, ਐਸਜੀਪੀਸੀ ਜਿਹੜੀ ਉਹਨਾਂ ਦੇ ਕਬਜ਼ੇ 'ਚ ਹੈ, ਉੱਥੋਂ ਕੁਝ ਨਹੀਂ ਹੋਣਾ। ਇੱਕ ਤਾਂ ਇਕੱਠ ਹੋਇਆ ਸੀ ਕੁਝ ਦਿਨ ਪਹਿਲਾਂ, ਨਾਮ ਲੈਣ ਦੀ ਲੋੜ ਨਹੀਂ, ਕੁਝ ਕਹਿ ਕੇ ਗਏ, ਬਹੁਤ ਵੱਡਾ ਇਕੱਠ ਕੀਤਾ ਸਮਾਜ ਸੇਵੀਆਂ ਨੇ। ਤੇ ਉਸ ਤੋਂ ਬਾਅਦ ਉੱਥੇ ਕੋਈ ਇੱਕ ਮੁੱਦੇ ਤੋਂ ਇਲਾਵਾ ਜਿਹੜਾ ਸੀ ਕੋਈ ਮੁੱਦਾ ਪੰਜਾਬ ਦਾ ਨਹੀਂ ਵਿਚਾਰਿਆ ਗਿਆ ਏਡੇ ਵੱਡੇ ਇਕੱਠ ਦੇ ਵਿੱਚ। ਉਸ ਤੋਂ ਅਗਲਾ ਪ੍ਰੋਗਰਾਮ ਉਹਨਾਂ ਨੇ ਦਿੱਤਾ ਪੰਜ ਤਰੀਕ ਦਾ, ਜਿਹੜਾ ਬਦਲ ਕੇ ਤਿੰਨ ਤਰੀਕ ਕੀਤੀ ਗਈ ਹੈ। ਮੈਂ ਦੱਸਣਾ ਚਾਹੁੰਦਾ ਇਹਦੇ ਨਾਲ ਕੰਸਰਨ ਹੈ ਉਹ ਗੱਲ। ਉਹ ਸਰਕਾਰ ਜਿਹੜੀ ਹੈਗੀ ਹੈ, ਇਹ ਸਾਰੇ ਇਲੈਕਸ਼ਨਾਂ ਦੇ ਜਿਹੜੇ ਚਾਲਾਂ ਚੱਲ ਰਹੀਆਂ, ਉਹਦੇ ਇਹ ਇਕੱਠ ਕਰਕੇ ਇਹ ਡਰਾਮੇਬਾਜ਼ੀਆਂ ਜਿਹੜੀਆਂ ਚੱਲ ਰਹੀਆਂ ਤਾਂ ਕਿ ਲੋਕਾਂ ਦੇ ਵਿੱਚ ਇਹ ਜਿਹੜੇ ਮੁੱਦੇ ਆ ਉਹ ਖਤਮ ਹੋ ਜਾਣ। ਇਹ ਕੌਂਕੇ ਸਾਹਿਬ ਵਾਲਾ ਮੁੱਦਾ ਜਿਹੜਾ, ਇਹਨੂੰ ਖਤਮ ਕਰਨ ਵਾਸਤੇ ਇਹ ਸਾਰਾ ਡਰਾਮਾ ਚੱਲ ਰਿਹਾ ਹੈ। ਪਿਛਲੇ ਪੰਜ ਸੱਤ ਦਿਨਾਂ ਤੋਂ ਇੱਕ ਬੰਦੇ ਪਿੱਛੇ ਜਿਹੜੀ ਕਹਾਣੀ ਚੱਲ ਰਹੀ ਹੈ, ਦੱਸਣ ਦੀ ਲੋੜ ਨਹੀਂ। ਉਹ ਪੰਜ ਤਰੀਕ ਨੂੰ ਅੱਜ ਤਿੰਨ ਕੀਤਾ ਗਿਆ, ਕਿਉਂਕਿ ਇਸ ਦਿਨ ਦੇ ਪ੍ਰਭੂ ਨੂੰ ਇਸ ਪ੍ਰੋਗਰਾਮ ਨੂੰ ਟਾਰਪੀਡੋ ਕੀਤਾ ਜਾਵੇ। ਇਹ ਬਿਲਕੁਲ ਸਹੀ ਜਾਣਕਾਰੀ ਮੈਂ ਤੁਹਾਨੂੰ ਸਾਂਝੀ ਕਰਨੀ ਚਾਹਾਂਗਾ।
ਠੀਕ ਹੈ ਡਿਪਟੀ ਸਾਹਿਬ, ਠੀਕ।
ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਸਰਕਾਰ ਦੀ ਜ਼ਿੰਮੇਵਾਰੀ, ਕਿਉਂਕਿ ਇਹ ਭੱਜਦੇ ਹੈ, ਕਿਉਂਕਿ ਅੱਜ ਇਹਨਾਂ ਦੇ ਸਿਰ ਤੇ ਜ਼ਿੰਮੇਵਾਰੀ ਪੈਂਦੀ ਹੈ। ਰਿਪੋਰਟਾਂ ਹੁਣ ਇਹਨਾਂ ਦੇ ਵੇਲੇ ਖੁੱਲ ਗਈਆਂ, ਇਸ ਕਰਕੇ ਇਹਨਾਂ ਨੇ ਨਵੇਂ ਨਵੇਂ ਮੁੱਦੇ ਦੇ ਕੇ ਸਾਨੂੰ ਜਿਹੜਾ ਹੈਗਾ ਪਾਸੇ ਰੱਖਣਾ ਹੈ। ਇਸ ਗੱਲ ਤੇ ਜਾਗਣ ਦੀ ਲੋੜ ਹੈ। ਪਿਛਲੀ ਗੱਲ ਕਰ ਲਈਏ, ਤੁਸੀਂ ਦੱਸ ਦਿੱਤਾ ਤੀਹ ਸਾਲ ਬਾਨਵੇਂ ਤੋਂ ਲੈ ਕੇ ਬਾਈ ਤੱਕ ਪੰਦਰਾਂ ਪੰਦਰਾਂ ਸਰਕਾਰ ਸਾਲ ਦੀਆਂ ਦੋਨੋਂ ਸਰਕਾਰਾਂ ਜਿਹੜੀਆਂ ਅਕਾਲੀਆਂ ਤੇ ਕਾਂਗਰਸੀਆਂ ਦੀ ਰਹੀਆਂ, ਜੋ ਤੁਹਾਡੇ ਸਾਹਮਣੇ ਹੈ, ਉਹਦੇ ਬਾਰੇ ਜ਼ਿਕਰ ਕਰਨ ਦੀ ਕੋਈ ਲੋੜ ਨਹੀਂ ਹੈ। ਤਿੰਨਾਂ ਸਰਕਾਰਾਂ ਦੀ ਗੱਲ ਹੋ ਗਈ ਹੈ। ਕਰਨਾ ਕੀ ਬਣਦਾ ਜੋ ਅਸੀਂ ਸੋਚਦੇ ਸੀਗੇ, ਅਸੀਂ ਤਾਂ ਮੈਂ ਤਾਂ ਇਕੱਲਾ ਆਦਮੀ ਹੈ ਜਾਂ ਜੋਧਾ ਸਾਹਿਬ, ਬਾਪੂ ਬਲਕੌਰ ਸਿੰਘ ਹੋਰੀ, ਕੁਝ ਲੋਕ ਕਾਫਲਾ ਬਣੇ ਜਿਹੜੇ ਅੱਜ ਕੱਲ੍ਹ ਅਸੀਂ ਇਕੱਠੇ ਤੁਰਦੇ ਹਾਂ। ਅਸੀਂ ਆਪਣੀ ਸਮਰੱਥਾ ਦੇ ਮੁਤਾਬਕ ਆਪਣਾ ਸੰਘਰਸ਼ ਜਾਰੀ ਰੱਖਦੇ ਹਾਂ। ਹੁਣ ਵੀ ਉਹ ਕਬੱਡੀ ਖਿਡਾਰੀਆਂ ਵਾਲਾ ਜਿਹੜਾ ਹੈਗਾ ਧੱਕਾ ਹੋਇਆ, ਬਿਲਕੁਲ ਜਿਹੜੀ ਅੱਜ ਜਵਾਨੀ ਦਾ ਘਾਣ ਹੋ ਰਿਹਾ, ਇਹ ਤਾਂ ਆਪਾਂ ਬੈਠੇ ਹੀ ਹਾਂ ਤਾਂ ਕਰ ਹੀ ਰਹੇ, ਇਸ ਤੋਂ ਵੱਡੀ ਦਾ ਨੁਕਸਾਨ ਕੋਈ ਹੈ ਹੀ ਨਹੀਂ। ਪਰ ਅੱਜ ਵੀ ਜਿਹੜੀ ਜਿਉਂਦੇ ਜਾਗਦੇ ਤੁਹਾਡੇ ਨੌਜਵਾਨਾਂ ਨੂੰ ਪਿਛਲੇ ਮਹੀਨੇ ਦੇ ਵਿੱਚ ਵੀ ਤੇ ਚਾਰ ਪੰਜ ਐਨਕਾਊਂਟਰ ਕੀਤੇ ਗਏ। ਅੱਜ ਇਸ ਗੱਲ ਤੇ ਜਾਗਣ ਦੀ ਲੋੜ ਹੈ। ਪਿਛਲੀ ਗੱਲ ਤਾਂ ਕਰਨੀ ਕਰਨੀ ਹੈ ਕਿ ਅੱਗੇ ਅਸੀਂ ਆਪਣਾ ਅੱਜ ਕਿਵੇਂ ਬਚਾਈਏ, ਉਹਦੇ ਬਾਰੇ ਵੀ ਆਪਾਂ ਨੂੰ ਜ਼ਰੂਰ ਜਿਹੜਾ ਹੈਗਾ ਇਹਦਾ ਧਿਆਨ ਕਰਨਾ ਪਊਗਾ। ਮੈਂ ਯਾਦ ਕਰਾਉਣਾ ਚਾਹੁੰਦਾ ਕਿ ਅਕਾਲੀ ਦਲ ਨੇ ਇੱਕ ਮਾਰਚ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਹੈ, ਜਿਵੇਂ ਕਿ ਪੰਜਾਬ ਅਸੀਂ ਲੁੱਟਿਆ ਤੇ ਉਹ ਬਚਾਉਣ ਤੁਰੇ ਹੋਏ।
ਉਸ ਨੂੰ ਕਿਉਂ ਨਾ ਅਸੀਂ ਬਿਲਕੁਲ ਟਾਰਗੇਟ ਕੀਤਾ ਜਾਵੇ। ਅਜੇ ਉਹਨਾਂ ਨੇ ਅਠਾਈ ਤਰੀਕ ਤੱਕ ਦਾ ਪ੍ਰੋਗਰਾਮ ਦਿੱਤਾ ਹੈ। ਅਸੀਂ ਸੋਚਿਆ ਸੀ ਆਪਣੇ ਮੁਤਾਬਕ, ਅੱਜ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਜਿਹੜਾ ਇਹਨਾਂ ਦਾ ਪ੍ਰੋਗਰਾਮ ਹੈ, ਅਸੀਂ ਸੋਚਿਆ ਸੀ ਪੰਫਲੇਟ ਛਪਵਾ ਕੇ ਆਹ ਹੀ ਸਾਰੀਆਂ ਗੱਲਾਂ ਸਭ ਤੋਂ ਪਹਿਲਾਂ ਕਾਂਗਰਸ ਸਾਹਿਬ ਵਾਲਾ ਪ੍ਰੋਗਰਾਮ ਜਿਹੜੀ ਗੱਲ ਅੱਗੇ ਇੱਕ ਨੰਬਰ ਤੇ ਰੱਖ ਕੇ ਤੇ ਬਾਕੀ ਸਵਾਲ ਪੈਦਾ ਕਰਕੇ ਪੰਫਲੇਟ ਛਪਾਈਏ। ਇਹਨਾਂ ਦੇ ਪ੍ਰੋਗਰਾਮ ਦੇ ਅੱਗੇ ਇੱਕ ਦਿਨ ਉਹ ਜਿਹੜਾ ਹੈਗਾ ਉਹਨੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨੇ ਜਾਣਾ ਉੱਥੇ ਜਾ ਕੇ ਲੋਕਾਂ ਦੇ ਵਿੱਚ ਦੱਸਿਆ ਜਾਵੇ ਵੀ ਇਹਨਾਂ ਤੋਂ ਸਵਾਲ ਕਰੋ, ਇਹ ਪਿੱਛੇ ਆ ਰਹੇ, ਪੁੱਛੋ ਇਹਨਾਂ ਤੋਂ ਪੰਜਾਬ ਕਿਹਨੇ ਲੁੱਟਿਆ। ਇਹ ਮੈਂ ਸਲਾਹ ਦੇਣੀ ਚਾਹੁੰਦਾ, ਅੱਜ ਪੰਜ ਪਿਆਰੇ ਇੱਥੇ ਬੈਠੇ, ਇਸ ਤੋਂ ਵੱਡੀ ਕੋਈ ਪਾਵਰ ਨਹੀਂ ਹੁੰਦੀ ਮੇਰੀ ਬੁੱਧੀ ਦੇ ਮੁਤਾਬਕ, ਜਿੰਨੀ ਕਿ ਮੈਂ ਜਾਣਕਾਰੀ ਰੱਖਦਾ। ਇੱਥੋਂ ਹੀ ਕੋਈ ਹੁਕਮਨਾਮਾ ਜਾਰੀ ਹੋਊਗਾ। ਹੋਰ ਅਕਾਲ ਤਖਤ ਜਿਹੜਾ ਉਹਨਾਂ ਦੇ ਕਬਜ਼ੇ 'ਚ ਹੈ, ਐਸਜੀਪੀਸੀ ਜਿਹੜੀ ਉਹਨਾਂ ਦੇ ਕਬਜ਼ੇ 'ਚ ਹੈ, ਉੱਥੋਂ ਕੁਝ ਨਹੀਂ ਹੋਣਾ। ਇਹ ਇੱਥੋਂ ਦੀ ਕੋਈ ਅਗਵਾਈ ਜਿਹੜੀ ਯੋਗ ਦੇਣੀ ਬਣਦੀ ਹੈ ਉਹ ਦਿੱਤੀ ਜਾਵੇ। ਇਹਨਾਂ ਦੀ ਯਾਤਰਾ ਜਿਹੜੀ ਹੈਗੀ ਆ ਉਹਨਾਂ ਨੂੰ ਬਿਲਕੁਲ ਜੇ ਆਪਾਂ ਅੱਗੇ ਕਰਕੇ ਇਸ ਤਰੀਕੇ ਦਾ ਕੋਈ ਪ੍ਰੋਗਰਾਮ ਬਣਾ ਲਾਂਗੇ, ਅਸੀਂ ਤਾਂ ਪਹਿਲਾਂ ਹੀ ਬਣਾਈ ਬੈਠੇ, ਅਸੀਂ ਨਾਲ ਇਸ ਤਾਂ ਜਿੱਥੇ ਕਹੋ ਹਾਜ਼ਰ ਹੈ। ਇਹ ਜੇ ਕਰ ਲਿਆ ਜਾਵੇ ਤਾਂ ਇਹ ਬਹੁਤ ਵੱਡਾ ਇੱਕ ਸੁਨੇਹਾ ਜਾਊਗਾ। ਦੂਜਾ ਜਿਹੜਾ ਹੈਗਾ ਇੱਕ ਨਵਜੋਤ ਸਿੰਘ ਸਿੱਧੂ ਨਾਂ ਦਾ ਠੱਗ ਜਿਹੜਾ ਅੱਜ ਪੰਜਾਬ 'ਚ ਬਾਗੀਆਂ ਪਾਉਂਦਾ ਫਿਰਦਾ, ਜਿਹਨੇ ਕੇਪੀਐਸ ਗਿੱਲ ਨੂੰ ਸੰਤ ਕਿਹਾ ਹੋਇਆ। ਸਾਰੀਆਂ ਜਿਹੜੀਆਂ ਹੈਗੀਆਂ ਉਹਦੀਆਂ ਕੈਸਟਾਂ ਮੈਂ ਤੁਹਾਨੂੰ ਦੇ ਦੂੰਗਾ, ਉਹਦੀ ਵੀਡੀਓ ਰਿਕਾਰਡਿੰਗ ਲੈ ਲਿਆ ਜੀ। ਕਹਿੰਦਾ ਸੀ ਹਰ ਗੈਰਤਮੰਦ ਪੰਜਾਬੀ ਨੂੰ ਜਿਹੜਾ ਹੈਗਾ ਦੁੱਖ ਹੈ ਉਸ ਸੰਤ ਦੇ ਜਾਣ ਦਾ, ਮੈਥੋਂ ਲੈ ਲਿਆ ਜੀ, ਮੈਂ ਦੇ ਦੂੰਗਾ ਤੁਹਾਨੂੰ। ਇਹ ਬੰਦਾ ਅੱਜ ਪੰਜਾਬ ਦੇ ਵਿੱਚ ਤੁਰਿਆ ਫਿਰੇ ਠੱਗੀਆਂ ਮਾਰਨ ਵਾਸਤੇ ਦੁਬਾਰਾ, ਤੇ ਅਸੀਂ ਕਦੇ ਕੋਈ ਗੱਲ ਹੀ ਨਾ ਕਰੀਏ, ਅਸੀਂ ਕੋਈ ਸਵਾਲ ਹੀ ਨਾ ਕਰੀਏ। ਅਸੀਂ ਸਵਾਲ ਕਰਨ ਨੂੰ ਜਿਹੜੇ ਹੈਗੇ ਆ ਉਹ ਭੁੱਲ ਗਏ ਆ ਜਾਂ ਡਰਦੇ ਆ ਜਾਂ ਕੁਛ ਮਰਜ਼ੀ ਕਹਿ ਲਓ। ਬੰਦੀ ਸਿੰਘਾਂ ਦੀ ਗੱਲ ਹੋਈ ਸੀ, ਮੈਂ ਛੇ ਮਹੀਨੇ ਜੇਲ੍ਹ ਜਾ ਕੇ ਆਇਆ। ਪੰਜ ਜਿਹੜੇ ਹੈਗੇ ਦੂਸਰੇ ਭਾਈ ਤਾਰੇ ਹੋਰੀ ਉੱਥੇ ਬੜਿਆ ਜੇਲ੍ਹ 'ਚ ਬੰਦ ਨੇ, ਪੰਜ ਮਹੀਨੇ ਚ ਵੀਹ ਦਿਨ ਮੈਂ ਉਹਨਾਂ ਦੇ ਨਾਲ ਤਕਰੀਬਨ ਰੋਜ਼ ਮੁਲਾਕਾਤ ਹੁੰਦੀ ਰਹੀ ਹੈ, ਬਹੁਤ ਗੱਲਾਂ ਬਾਤਾਂ ਹੋਈਆਂ। ਕਦੇ ਕੋਈ ਜਾਗਰਣ ਉਹਨਾਂ ਨਾਲ ਕੋਈ ਮੁਲਾਕਾਤ ਹੋਵੇ ਤਾਂ ਪੁੱਛ ਲਿਆ ਜੇ ਕਿ ਸਾਡਾ ਕਿਸ ਤਰ੍ਹਾਂ ਦਾ ਵਿਚਾਰ ਵਟਾਂਦਰਾ ਹੁੰਦਾ ਰਿਹਾ। ਇਹ ਕੋਈ ਭੇਸ ਨਾਲ ਗੱਲ ਨਹੀਂ ਹੈ, ਭੇਸ ਜਿਹੜੇ ਹੈਗੇ ਆ ਉਹ ਕਿਸੇ ਤਰ੍ਹਾਂ ਦੇ ਵੀ ਹੋਣ, ਸਿੱਖੀ ਜਿਹੜੀ ਹੈਗੀ ਹੈ ਦਿਲ ਤੋਂ ਹੋਣੀ ਚਾਹੀਦੀ ਹੈ। ਮੈਂ ਅੱਗੇ ਵੀ ਗੱਲ ਕੀਤੀ ਸੀ ਕਿ ਭੇਸ ਦੇ ਰੂਪ ਵਿੱਚ ਇਹਨਾਂ ਨੇ ਪੰਥ ਨੂੰ ਛੁਰੇ ਮਾਰ ਕੇ ਪਿੱਠਾਂ ਤੇ ਅਕਾਲੀ ਦਲ ਬਾਦਲ ਨੇ, ਕਾਂਗਰਸ ਵਾਲਿਆਂ ਨੇ ਇਹ ਭੇਸ ਪਾ ਕੇ ਜਿਹੜਾ ਸਾਨੂੰ ਠੱਗਿਆ ਲੁੱਟਿਆ। ਅਸੀਂ ਚੁਣਿਆ, ਅਸੀਂ ਆਪਣੀ ਗੁਨਾਹਗਾਰੀ ਵੀ ਵੇਖੀਏ, ਅਸੀਂ ਸਾਰਾ ਕੁਝ ਉਹਨਾਂ ਤੇ ਨਾ ਛੱਡੀਏ, ਅਸੀਂ ਦੇਖੀਏ ਕਿ ਅਸੀਂ ਕੀ ਦੀ ਗਲਤੀ ਕਰ ਬੈਠੇ ਹਾਂ ਤੇ ਅਗਾਂਹ ਅਸੀਂ ਕੀ ਕਰਨ ਵਾਲੇ ਹਾਂ। ਆਹ ਬਾਨਵੇਂ ਬੰਦੇ ਚੁਣੇ, ਦੋ ਸਾਲਾਂ ਦੇ ਵਿੱਚ ਇਹਨਾਂ ਨੇ ਉਹਨਾਂ ਨੂੰ ਚੰਗੇ ਸਾਬਤ ਕਰਨਾ ਜਿਹੜਾ ਹੈਗਾ ਸ਼ੁਰੂ ਕਰ ਦਿੱਤਾ। ਅੱਜ ਕਹਿਣ ਲੱਗ ਗਏ ਤੂੰ ਤਾਂ ਅਕਾਲੀ ਚੰਗੇ ਸੀ, ਇਹ ਤਾਂ ਕਾਂਗਰਸੀ ਚੰਗੇ ਸੀ। ਇਹੀ ਜਿਹੜੀ ਸਾਜ਼ਿਸ਼ ਹੈ ਸਾਡੇ ਨਾਲ ਹੋ ਰਹੀ ਹੈ, ਇਹੀ ਸਾਜ਼ਿਸ਼ਾਂ ਸਾਡੇ ਨਾਲ ਹੁੰਦੀਆਂ ਰਹਿਣਗੀਆਂ। ਇੱਥੇ ਜਿਹੜੇ ਸੁਹਿਰਦ ਔਰ ਬਹੁਤ ਸੂਝਵਾਨ ਲੋਕ ਬੈਠੇ ਹੈ, ਇੱਥੋਂ ਜੇ ਕੋਈ ਫੈਸਲਾ ਹੋਊਗਾ ਉਹ ਫੈਸਲਾ ਲਾਗੂ ਹੋਣ 'ਚ ਕੋਈ ਦੂਰ ਨਹੀਂ ਹੈ। ਭਖਿਆ ਹੋਇਆ ਸਿਸਟਮ, ਦੁਨੀਆ ਬਹੁਤ ਦੁਖੀ ਹੈ। ਅੱਗ ਜਿਹੜੀ ਹੈਗੀ ਘਰ ਘਰ 'ਚ ਪਹੁੰਚੀ ਹੋਈ, ਨਸ਼ਿਆਂ ਨੇ ਕੋਈ ਜਿਹੜਾ ਹੈਗਾ ਘਰ ਨਹੀਂ ਛੱਡਿਆ। ਉਹ ਨਸ਼ਿਆਂ ਦਾ ਵਪਾਰ ਸਰਕਾਰਾਂ ਨੇ ਕੀਤਾ, ਰਲ ਕੇ ਕੀਤਾ ਸਾਰਿਆਂ ਨੇ, ਇਹਨਾਂ ਮਜੀਠੀਆਂ ਨੇ ਕੀਤਾ, ਮੈਂ ਨਾਮ ਲੈ ਕੇ ਬੋਲਦਾ। ਬੜੇ ਬੜੇ ਹਾਈ ਕੋਰਟਾਂ ਦੇ ਜੱਜ ਉਹਦੀਆਂ ਤਰੱਕੀਆਂ ਲੈ ਕੇ ਕੋਈ ਸੁਪਰੀਮ ਕੋਰਟ ਦਾ ਜੱਜ ਬਣਿਆ ਬੈਠਾ ਹੈ। ਅੱਜ ਅੱਜ ਜਿਹੜੇ ਨੇ ਹੁਣ ਚੌਥੀ ਰਿਪੋਰਟ ਬੰਦ ਕੀਤੀ ਹੈ, ਅੱਜ ਇਹ ਆਰਡਰ ਪੜ੍ਹ ਲਓ, ਵਕੀਲ ਸਾਹਿਬ ਬੈਠੇ ਹੋਣਗੇ, ਇਹਨੂੰ ਅੱਜ ਐਕਟਿੰਗ ਜਿਹੜਾ ਚੀਫ ਜਸਟਿਸ ਬਣਾ ਦਿੱਤਾ ਗਿਆ। ਚੌਥੀ ਰਿਪੋਰਟ ਬੰਦ ਕਰਨ ਦੇ ਜਿਹੜੇ ਇਨਾਮ ਪਹਿਲਾਂ ਤਾਂ ਮਿਲ ਗਿਆ, ਇਹ ਤੋਂ ਬਾਅਦ ਇਹ ਜੱਜ ਵੀ ਬਣੂਗਾ ਕਿਸੇ ਨਾ ਕਿਸੇ ਹਾਈ ਕੋਰਟ ਦਾ ਚੀਫ, ਉਸ ਤੋਂ ਬਾਅਦ ਸੁਪਰੀਮ ਕੋਰਟ ਵੀ ਜਾਊਗਾ, ਕਿਉਂਕਿ ਚੌਥੀ ਰਿਪੋਰਟ ਬੰਦ ਕੀਤੀ ਨਸ਼ਿਆਂ ਦੀ। ਇਹਦੇ ਇਨਾਮ ਦੇ ਵਿੱਚ ਮੈਂ ਤਾਂ ਸਾਹਮਣੇ ਖੜ ਕੇ ਗੁੰਡੇ ਕਿਹਾ ਸੀ, ਛੇ ਮਹੀਨੇ ਜੇਲ੍ਹ ਕੱਟਿਆ ਏ, ਹੁਣ ਵੀ ਬੋਲਦੇ ਰਹਾਂਗੇ। ਇਹ ਵੀ ਇੱਕ ਬਹੁਤ ਵੱਡਾ ਵਿਸ਼ਾ ਹੈ ਲੋਕਾਂ ਦੇ ਵਿੱਚ ਜਾਗਰਤੀ ਦਾ। ਜੇ ਲੋਕ ਜਾਗਣਗੇ, ਇਹਨਾਂ ਦੀ ਹਿੰਮਤ ਨਹੀਂ ਇਨਸਾਫ ਜਿਹੜਾ ਨਾ ਦੇਣ। ਇਹ ਬਲਵਿੰਦਰ ਸੇਖੋਂ ਕੋਈ ਬਹੁਤ ਵੱਡਾ ਕੋਈ ਯੋਧਾ ਨਹੀਂ ਹੈਗਾ, ਠੀਕ ਹੈ। ਕੁਦਰਤ ਨੇ ਸੱਚ ਬੁਲਾਇਆ ਤਾਂ ਇਹਨਾਂ ਦਾ ਕਮਜ਼ੋਰੀ, ਇਹਨਾਂ ਦਾ ਜਿਹੜਾ ਗਰਜਰਪੁਣਾ ਸਾਹਮਣੇ ਆ ਗਿਆ ਕਿ ਇਹਨਾਂ ਦੇ ਪੱਲੇ ਕੁਝ ਨਹੀਂ, ਕਿਉਂਕਿ ਚੋਰ, ਠੱਗ, ਲਟੇਰੇ ਜਿਹੜੇ ਹੁੰਦੇ ਆ ਬਹਾਦਰ ਨਹੀਂ ਹੋ ਸਕਦੇ। ਤੋ ਇਸ ਕਰਕੇ ਆਪਾਂ ਜਿਸ ਇਸ ਜਗ੍ਹਾ ਤੇ ਬੈਠ ਕੇ ਮੈਂ ਆਪਣੀ ਸਮਰੱਥਾ ਮੁਤਾਬਕ ਖਿਮਾ ਵੀ ਚਾਹਾਂਗਾ ਕੋਈ ਗੱਲਬਾਤ ਘੱਟ ਹੋਵੇ। ਜੇ ਅੱਜ ਇੱਥੋਂ ਕੋਈ ਫੈਸਲਾ ਹੁੰਦਾ ਤਾਂ ਉਹ ਜਿਹੜਾ ਹੈਗਾ ਕੋਈ ਛੋਟੀ ਘਟਨਾ ਨਹੀਂ ਹੋਊਗੀ, ਉਹ ਇਹਨਾਂ ਨੂੰ ਉਹਦੇ ਤੇ ਕੋਈ ਨਾ ਕੋਈ ਅਮਲ ਕਰਨੇ ਪੈਣਗੇ। ਆਪਾਂ ਇਹਨੂੰ ਡੈਫਰ ਨਾ ਕਰੀਏ, ਇਹਨੂੰ ਗਾਂਹ ਨਾ ਕਰੀਏ। ਅੱਜ ਕੋਈ ਵੀ ਜਿਹੜਾ ਹੈਗਾ ਆਹ ਘੱਟੋ ਘੱਟ ਦੋ ਗੱਲਾਂ ਜਿਹੜੀਆਂ ਮੈਂ ਕੀਤੀਆਂ, ਇੱਕ ਨਵਜੋਤ ਸਿੰਘ ਸਿੱਧੂ ਬਾਰੇ ਕੋਈ ਨਾ ਕੋਈ ਹੁਕਮ ਜਾਰੀ ਕਰੋ ਵੀ ਉਹ ਤੋਂ ਪੁੱਛਿਆ ਜਾਵੇ। ਅਸੀਂ ਨਹੀਂ ਕਹਿੰਦੇ ਕਿ ਨਾ ਜਾਵੇ, ਜਾਣ, ਇਹ ਵੋਟਾਂ ਮੰਗਦੇ, ਪਰ ਪਰ ਸਵਾਲ ਤਾਂ ਕੀਤੇ ਜਾਣ ਵੀ ਤੂੰ ਕੇਪੀਐਸ ਗਿੱਲ ਨੂੰ ਸੰਤ ਕਿਹਾ ਸੀ, ਤੂੰ ਕਿਹਾ ਸੀ ਹਰ ਇੱਕ ਗੈਰਤਮੰਦ ਪੰਜਾਬੀ ਨੂੰ ਉਹਦੇ ਜਾਣ ਦਾ ਦੁੱਖ ਹੈ, ਉਹਦਾ ਕੋਈ ਸਵਾਲ ਤਾਂ ਮੰਗੇ। ਮੇਰੇ ਵਰਗੇ ਬੰਦਾ ਕਹਿੰਦਾ, ਉਹਨੇ ਕਿਸੇ ਨੇ ਇੱਕ ਬੰਦੇ ਨੇ ਪੁੱਛ ਲਿਆ, ਉਹ ਵੀ ਕਿਤੇ ਪਾਸੇ ਬੈਠੇ ਤੋਂ, ਵੀ ਉਹ ਸੇਖੋਂ ਤੇਰੇ ਉੱਤੇ ਉਂਗਲ ਕਰਦਾ, ਕਹਿੰਦਾ ਉਹ ਤਾਂ ਪਾਗਲ ਹੈ, ਜਿਹੜਾ ਸਵਾਲ ਕਰਦਾ ਉਹ ਪਾਗਲ ਹੈ। ਅਸੀਂ ਕਿਹਾ ਸਾਹਮਣੇ ਬੈਠ ਕੇ ਗੱਲ ਕਰੋ। ਮੈਂ ਸਾਰਿਆਂ ਨੂੰ ਚੈਲੰਜ ਕਰ ਚੁੱਕਿਆ, ਮਜੀਠੀਆ ਨੂੰ ਬਾਅਦ ਵੀ ਮੇਰੇ ਸਾਹਮਣੇ ਬੈਠੋ। ਤੁਸੀਂ ਕਹਿੰਦੇ ਹੋ ਜ਼ਮਾਨਤ ਹੋ ਗਈ ਮਜੀਠੀਏ ਦੀ ਡਰੱਗ ਕੇਸ ਦੇ ਵਿੱਚ, ਮੈਂ ਕਹਿੰਦਾ ਉਹੀ ਫਾਈਲ ਮੇਰੇ ਸਾਹਮਣੇ ਰੱਖੋ ਜਿਹੜੀ ਉਹ ਅੰਨੇ ਜੱਜਾਂ ਨੇ ਵੇਖੀ ਨਹੀਂ, ਜਿਹਦੇ ਵਿੱਚ ਸਾਰਾ ਕੁਝ ਲੱਗਿਆ ਹੋਇਆ ਸੀ। ਤੋ ਇਸ ਕਰਕੇ ਰਲੇ ਹੋਏ ਆ ਸਾਰੇ। ਹੁਣ ਵੀ ਜੋ ਕੁਝ ਹੋਇਆ, ਜਿਹੜੀਆਂ ਹਾਈ ਕੋਰਟ ਜਿਹੜੀਆਂ ਹੈਗੀਆਂ ਦੁਕਾਨਾਂ ਬਣੀਆਂ ਅਮੀਰਾਂ ਦੀਆਂ, ਮੈਂ ਹਮੇਸ਼ਾ ਕਹਿੰਦਾ ਰਹੂੰਗਾ, ਮੈਨੂੰ ਇਹਨਾਂ ਦਾ ਕੋਈ ਡਰ ਨਹੀਂ। ਇੱਕ ਛੇ ਮਹੀਨਿਆਂ ਦੀ ਕੰਟੈਂਪਟ ਇਹਨਾਂ ਨੇ ਮੇਰੇ ਤੇ ਹੋਰ ਪਾਈ ਹੋਈ ਹੈ, ਫਿਰ ਭੇਜਣਗੇ ਦੁਬਾਰਾ। ਗਿਆਰਾਂ ਤਰੀਕ ਸੀ, ਕੱਪੜੇ ਨਾਲ ਲੈ ਕੇ ਗਿਆ ਸੀ, ਮੈਨੂੰ ਪਤਾ ਸੀ ਜੇਲ੍ਹ ਭੇਜਣਗੇ, ਪਰ ਇਹਨਾਂ ਨੇ ਅਜੇ ਚੀਫ ਜਸਟਿਸ ਵਗੈਰਾ ਬਣਨਾ, ਹੋਰ ਬਹੁਤ ਕੁਝ ਕਰਨਾ। ਸਮੇਂ ਸਮੇਂ ਤੇ ਗੱਲ ਕਰਦੇ ਰਹਾਂਗੇ, ਪਰ ਵਿਸ਼ਾ ਅੱਜ ਇਹ ਹੈ ਕਿ ਤੁਸੀਂ ਅੱਜ ਦੇ ਦਿਨ ਨੂੰ ਅਜਾਈਂ ਨਾ ਜਾਣ ਦਿਆ। ਅੱਜ ਕੁਝ ਇੱਥੋਂ ਜਿਹੜਾ ਹੈਗਾ ਹੁਕਮ ਜਾਰੀ ਹੋਵੇ, ਜਿਹਦੇ ਤੇ ਅਮਲ ਹੋਣ ਵਾਸਤੇ ਦੇਰ ਨਹੀਂ ਹੋਣੀ। ਲੋਕ ਸੜੇ ਫੂਕੇ ਪਏ ਹੈ, ਬਹੁਤ ਬੁਰਾ ਹਾਲਤ ਹੈ, ਕੋਈ ਸੇਧ ਦੇਣ ਵਾਲੀ ਆਵਾਜ਼ ਨਹੀਂ ਉੱਠ ਰਹੀ। ਇਸ ਕਰਕੇ ਅੱਜ ਕੋਈ ਸੇਧ ਦਿਓ। ਅਸੀਂ ਆਪਣੀ ਸਮਰੱਥਾ ਦੇ ਮੁਤਾਬਕ, ਮੈਂ ਤਾਂ ਕੋਈ ਵੱਡੀ ਗੱਲ ਹੀ ਨਹੀਂ ਕਰਦਾ ਕਿ ਸਾਡੇ ਕੋਈ ਉਹ ਹੈ, ਪਰ ਇੱਕ ਆਪਦੀ ਜਾਨ ਲੈ ਕੇ ਕੁਝ ਲੋਕ ਅਸੀਂ ਜਿਹੜੇ ਤੁਰੇ ਹੋਏ ਆ, ਜਿਹੜੇ ਖੂਹ ਛੱਡੋਗੇ ਅੱਗੇ ਅੱਗੇ ਲੱਗਾਂਗੇ, ਪਿੱਛੇ ਨਹੀਂ। ਇਸ ਕਰਕੇ ਮਿਹਰਬਾਨੀ ਤੁਸੀਂ ਵੀ, ਧੰਨਵਾਦ, ਸਮਾਂ ਦਿੱਤਾ ਗਿਆ ਤੇ ਇਹ ਗੱਲਾਂ ਬਾਤਾਂ ਤੇ ਵੀ ਥੋੜਾ ਬਹੁਤ ਵੀ ਅਮਲ ਹੋ ਕੇ ਆਪਾਂ ਅੱਗੇ ਚੱਲੀਏ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਕਮਜ਼ੋਰ, ਠੱਗ, ਲੁਟੇਰੇ ਲੋਕ ਜਿਹੜੇ ਹੈਗੇ ਆ ਕੋਈ ਤੁਹਾਡੇ ਪੰਜਾਬ ਦੇ ਲੋਕਾਂ ਤੋਂ ਵੱਡੇ ਆ। ਫਿਰ ਮੈਂ ਆਪਣੀ ਗੱਲ ਕਰਾਂਗਾ ਕਿ ਅਸੀਂ ਪੰਜਾਬ ਨੂੰ, ਧਰਮ ਸਾਡੇ ਸਭ ਦੇ ਸਾਂਝੇ ਆ, ਸਿੱਖ ਧਰਮ ਤੋਂ ਉੱਪਰ ਪਵਿੱਤਰ ਗ੍ਰੰਥ ਸਾਹਿਬ ਦੇ ਆਪਾਂ ਹਜ਼ੂਰੀ 'ਚ ਬੈਠੇ ਆ, ਇਸ ਤੋਂ ਵੱਡਾ ਕੋਈ ਗ੍ਰੰਥ ਸਾਹਿਬ ਨਹੀਂ, ਸੈਕੂਲਰ ਕੋਈ ਗ੍ਰੰਥ ਸਾਹਿਬ ਨਹੀਂ, ਪਰ ਧਰਮ ਸਭ ਦੇ ਆਪਣੇ ਆ। ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਧਰਤੀ ਸਾਡੀ ਜਿਹੜੀ ਹੈਗੀ ਹੈ, ਬੱਚੇ ਤਾਂ ਸਾਡੇ ਨਸ਼ਿਆਂ ਨਾਲ ਮਾਰੇ ਹੋਏ ਸਾਹਮਣੇ ਦਿਸਦੇ ਆ, ਧਰਤੀ ਤੁਹਾਡੀ ਯੂਰੀਆ ਨਾਲ ਮਾਰੀ ਹੋਈ, ਬੋਲਦੀ ਨਹੀਂ, ਉਹ ਚੀਕਾਂ ਨਹੀਂ ਮਾਰ ਸਕਦੀ। ਅੱਜ ਯੂਰੀਆ ਨਾ ਹੋਵੇ ਤੁਹਾਡੇ ਕੋਲ ਫਸਲ ਨਹੀਂ ਹੁੰਦੀ, ਫਸਲਾਂ ਨਸਲਾਂ ਬਰਬਾਦ ਹੋ ਗਈਆਂ, ਬੱਚੇ ਤੁਹਾਡੇ ਅਗਲੀ ਪੀੜ੍ਹੀ ਨੂੰ ਤੋਰਨ ਦੇ ਸਮਰੱਥ ਨਹੀਂ ਹੈਗੇ। ਇੱਕ ਗੱਲ ਵੀ ਜੋ ਕੋਈ ਗਲਤ ਹੋਵੇ ਤੇ ਮੈਂ ਫੋਨ ਤੇ ਵੀ ਮੇਰੇ ਤੇ ਸਵਾਲ ਕੀਤਾ ਜਾ ਸਕਦਾ, ਹੁਣ ਵੀ ਕੀਤਾ ਜਾ ਸਕਦਾ। ਤੋ ਆਪਾਂ ਜਾਗੀਏ, ਸਾਡੇ ਕੋਲ ਬਚਾਉਣ ਨੂੰ, ਗਵਾਉਣ ਨੂੰ ਕੁਝ ਨਹੀਂ ਹੋਰ ਬਚਿਆ। ਇਸ ਤੋਂ ਥੱਲੇ ਅਸੀਂ ਕਿਹੜੀ ਸਮਰੱਥਾ, ਜਿਹੜੀ ਨਸਲ ਤੇ ਫਸਲ ਦੀ ਗੱਲ ਕਰਦੇ, ਜੇ ਤੁਹਾਡੀ ਅਗਲੀ ਪੀੜ੍ਹੀ ਤੁਹਾਡੀ ਬੱਚੇ ਪੈਦਾ ਕਰਨ ਦੀ ਸਮਰੱਥਾ ਨਹੀਂ ਰੱਖਦੀ ਤਾਂ ਹੋਰ ਅਸੀਂ ਕੀ ਉਡੀਕਦੇ ਹਾਂ? ਹੋਰ ਕਿਹੜਾ ਨੁਕਸਾਨ ਚਾਹੁੰਦੇ ਅਸੀਂ ਹੋਵੇ? ਤੋ ਇਸ ਦਿਨ ਨੂੰ, ਇਹਨਾਂ ਜ਼ਖਮਾਂ ਨੂੰ ਜਿਹੜੇ ਅੱਜ ਤੋਂ ਤੀਹ ਸਾਲ ਪਹਿਲਾਂ, ਬੱਤੀ ਸਾਲ ਪਹਿਲਾਂ ਦਿੱਤੇ ਗਏ ਹੈ, ਇਹਨਾਂ ਨੂੰ ਵੀ ਆਪਾਂ ਅੱਗੇ ਰੱਖੀਏ, ਜਿਹੜੇ ਅੱਜ ਦਿੱਤੇ ਜਾ ਰਹੇ ਹੈ ਉਹਨਾਂ ਦਾ ਵੀ ਧਿਆਨ ਕਰੀਏ। ਅੱਜ ਤੁਹਾਡੇ ਕੋਲ ਉਹ ਲੋਕ ਜਿਹੜੇ ਬੱਚੇ ਤੁਹਾਡੇ ਜਿਨ੍ਹਾਂ ਨੂੰ ਚੰਗੀ ਸਿੱਖਿਆ ਦੇ ਕੇ ਕੁਝ ਦੇਣਾ ਚਾਹੀਦਾ ਸੀ, ਅਸੀਂ ਜਹਾਜ਼ਾਂ ਤੇ ਚੜ੍ਹਾ ਕੇ ਬਾਹਰ ਭੇਜ ਰਹੇ ਹਾਂ। ਇੱਥੇ ਨਸ਼ਿਆਂ ਨਾਲ ਮਾਰੇ ਪਏ ਆ, ਗੈਂਗਸਟਰ ਬਣਾ ਕੇ ਦੁਬਾਰਾ ਫਿਰ ਮੁਕਾਬਲੇ ਬਣਾਉਣੇ ਸ਼ੁਰੂ ਕਰ ਦਿੱਤੇ ਆ। ਇਹ ਉਦੋਂ ਕੋਈ ਘੱਟ ਘਟਨਾ ਨਹੀਂ ਹੈ, ਇਹ ਉਸ ਕਾਲੇ ਦੌਰ ਤੋਂ ਕੋਈ ਘੱਟ ਨਹੀਂ ਹੈ, ਅੱਜ ਤੁਹਾਡੇ ਸਾਹਮਣੇ ਕੀਤਾ ਜਾ ਰਿਹਾ। ਆਹ ਜਿਹੜਾ ਤੁਹਾਡਾ ਮੂਰਖਾਂ ਦਾ ਸਰਦਾਰ ਤੁਸੀਂ ਚੀਫ ਮਿਨਿਸਟਰ ਚੁਣਿਆ, ਨਾ ਸ਼ੁਕਰਾ ਤੇ ਨਾ ਕਾਬਲ ਆਦਮੀ, ਇਹ ਐਡਵਰਟਾਈਜ਼ਮੈਂਟ ਦੇ ਰਿਹਾ ਡੀਜੀਪੀ ਨਾਲ ਖੜ ਕੇ ਕਿ ਐਲੀਮੀਨੇਟਰ, ਵਕੀਲ ਸਾਹਿਬ ਸੁਣ ਰਹੇ ਹੋਣਗੇ, ਐਲੀਮੀਨੇਟਰ ਕਿਹਾ ਗਿਆ ਇਹਨੂੰ ਵੀ ਮੈਂ ਜਿਹੜਾ ਹੈਗਾ ਤਬਾਹ ਕਰ, ਖਤਮ ਕਰ ਦੂੰਗਾ ਇਹਨਾਂ ਨੂੰ ਜਿਹੜੇ ਨੌਜਵਾਨ ਗੈਂਗਸਟਰ ਬਣਾਏ। ਬਣਾਏ ਕਿਹਨੇ ਗੈਂਗਸਟਰ? ਸਿਸਟਮ ਨੇ ਬਣਾਏ, ਤੁਸੀਂ ਬਣਾਏ, ਸਰਕਾਰਾਂ ਨੇ ਬਣਾਏ। ਅੱਜ ਤੁਸੀਂ ਉਹਨਾਂ ਨੂੰ ਜਿਹੜਾ ਇਹ ਟ੍ਰੀਟਮੈਂਟ ਦੇ ਰਹੇ ਹੋ, ਉਹਨਾਂ ਨਾਲ ਡਾਇਲਾਗ, ਉਹਨਾਂ ਨਾਲ ਵਾਰਤਾਲਾਪ, ਜਿਹੜੇ ਹਾਲਾਤ ਉਦੋਂ ਬਣੇ ਸੀਗੇ, ਉਦੋਂ ਵੀ ਘਰਾਂ ਚੋਂ ਕੱਢ ਕੇ ਜੋਧਾ ਸਾਹਿਬ ਦੱਸ ਕੇ ਗਏ ਆ, ਹੁਕਮ ਨਹੀਂ ਸੀਗਾ ਘਰਾਂ 'ਚ ਵੜਨ ਦਾ, ਜਿਹੜੇ ਬਾਹਰ ਸੀ ਉਹਨਾਂ ਨਾਲ ਸ਼ਿਕਾਰ ਖੇਡਦੇ ਸੀ। ਅੱਜ ਵੀ ਦੋ ਤਿੰਨ ਘਟਨਾਵਾਂ ਧਨੌਲੇ ਦੇ ਵਿੱਚ ਹੋਈਆਂ, ਉਹ ਮੁੰਡਾ ਜਿਹੜਾ ਹੈਗਾ ਉਹਨੂੰ ਘਰੋਂ ਭਜਾਇਆ ਹੋਇਆ, ਦੂਜੇ ਤੇ ਝੂਠਾ ਪਰਚਾ ਦੇ ਕੇ ਦਸ ਲੱਖ ਰੁਪਈਆ। ਇੰਨੀਆਂ ਘਟਨਾਵਾਂ ਜੇ ਆਪਾਂ ਗੱਲ ਕਰੀਏ ਜਿਹੜੀਆਂ ਡੇਲੀ ਬੇਸਿਸ ਤੇ ਚੱਲ ਰਹੀਆਂ, ਅਸੀਂ ਤਾਂ ਆਪਣੀ ਸਮਰੱਥਾ ਮੁਤਾਬਕ ਲੱਗੇ ਹੋਏ ਹਾਂ। ਫਿਰ ਬੇਨਤੀ ਕਰਦਾ ਕਿ ਅੱਜ ਜਿਹੜਾ ਹੈਗਾ ਦਿਨ, ਇਸ ਨੂੰ ਅਜਾਈਂ ਨਾ ਜਾਣ ਦਿੱਤਾ ਜਾਵੇ। ਕੋਈ ਨਾ ਕੋਈ ਹੁਕਮ ਇਥੋਂ ਪੰਜ ਪਿਆਰਿਆਂ ਨੂੰ ਬੇਨਤੀ ਹੈ ਕਿ ਘੱਟੋ ਘੱਟ ਜਿਹੜਾ ਇਹਨਾਂ ਦੀ ਯਾਤਰਾ ਘੇਰੀ ਜਾਵੇ, ਤੇ ਇੱਕ ਜਿਹੜਾ ਨਵਜੋਤ ਸਿੰਘ ਸਿੱਧੂ ਵਾਲਾ, ਤੇ ਤੀਜੀ ਹੈ ਸਰਕਾਰ ਦੀ ਗੱਲ, ਕੋਈ ਪੱਕਾ ਮੋਰਚਾ ਜੋ ਵੀ ਤੁਸੀਂ ਉਹ ਬਣਾਓਗੇ, ਉਸ ਤੋਂ ਬਿਨਾਂ ਗੱਲ ਨਹੀਂ ਬਣਨੀ। ਸੜਕ ਤੇ ਉਤਰਨਾ ਪੈਣਾ, ਗੱਲਾਂ ਨਾਲ ਕਦੇ ਕਦੇ ਇਕੱਠ ਹੋ ਕੇ ਕੁਝ ਨਹੀਂ ਹੋਣਾ। ਤੋ ਇਸ ਕਰਕੇ ਜਿਸ ਤਰੀਕੇ ਦੇ ਵੀ ਫੈਸਲੇ ਲੈਣੇ ਆ, ਤੁਸੀਂ ਬਹੁਤ ਸਮਰੱਥ ਸੂਝਵਾਨ ਲੋਕ ਹੋ, ਅਸੀਂ ਜਿੰਨੇ ਜੋਗੇ ਹਾਜ਼ਰ ਹੈ, ਪਰ ਇਹ ਤਿੰਨ ਚੀਜ਼ਾਂ ਦੇ ਵਿਚਾਰ ਅੱਜ ਕੀਤਾ ਜਾਵੇ ਕਿ ਬਿਲਕੁਲ ਜਿਹੜੇ ਹੈਗੇ ਇੱਕ ਜਿਹੜੇ ਤੁਰੇ ਫਿਰਦੇ ਅੱਜ ਇਲੈਕਸ਼ਨਾਂ ਦੇ ਸਿਸਟਮ ਦੇ ਵਿੱਚ, ਇਹਨਾਂ ਨੂੰ ਜਿਹੜਾ ਹੈਗਾ ਸਵਾਲ ਕੀਤੇ ਜਾਣ, ਇੱਕ ਉਹਨਾਂ ਦੀ ਜਿਹੜੀ ਯਾਤਰਾ ਉਹਦੀ ਅਗਵਾਈ ਇੱਕ ਦਿਨ ਅੱਗੇ ਚੱਲ ਕੇ ਕੀਤੀ ਜਾਵੇ। ਮੈਂ ਅਸੀਂ ਜਿੰਨੇ ਲੋਕ ਹੈਗੇ ਅਸੀਂ ਅੱਗੇ ਲੱਗਣ ਨੂੰ ਤਿਆਰ ਹੈ, ਬਾਕੀ ਤੁਹਾਡੀ ਜਿਹੜੀ ਹੈਗੀ ਹੈ ਅਗਵਾਈ ਦੀ ਅਸੀਂ ਬਿਲਕੁਲ ਉਡੀਕ ਕਰਾਂਗੇ ਔਰ ਉਮੀਦ ਰੱਖਾਂਗੇ ਕਿ ਅੱਜ ਕੋਈ ਇੱਥੋਂ ਇਹੋ ਜਿਹਾ ਫੈਸਲਾ ਆਊਗਾ ਜਿਹੜਾ ਕਿ ਪੰਜਾਬ ਦੇ ਜਿਹੜਾ ਉਜੜੇ ਹੋਏ ਪੰਜਾਬ ਦੇ ਹੱਕ ਦੇ ਵਿੱਚ ਜਾਊਗਾ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।